ਭਾਰਤੀ ਜਨਤਾ ਪਾਰਟੀ ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਵਰਕਰਾਂ ਨਾਲ ਮੀਟਿੰਗ ਕਰਨ ਲਈ ਵਿਧਾਨ ਸਭਾ ਹਲਕਾ ਦਫ਼ਤਰ ਫਿਲੌਰ ਪਹੁੰਚੇ ਤੇ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਗਟ ਕਰਨ ਲਈ ਵਿਸ਼ਾਲ ਇਕੱਠ ਕੀਤਾ ਗਿਆ। ਦਫ਼ਤਰ ਦੇ ਬਾਹਰ ਨਾਅਰੇਬਾਜ਼ੀ ਕੀਤੀ ਗਈ ਤੇ ਦੂਸਰੀ ਧਿਰ ਭਾਜਪਾ ਵੱਲੋਂ ਵੀ ਕਿਸਾਨਾਂ ਦੇ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਪ੍ਰਗਟ ਕੀਤਾ ਗਿਆ। ਕੈਮਰਾਮੈਨ ਅਜੀਤ ਸਿੰਘ ਨਾਲ ਡਿੰਪਲ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਕਾਰਨ ਪਤਾ ਕੀ ਹੈ? ਇਲੈਕਸ਼ਨਾਂ ਦਾ ਕੋਡ ਕੂਡ ਲੱਗਿਆ ਹੋਇਆ।
ਭਾਈ, ਉਹਨਾਂ ਨੂੰ ਉਹਨਾਂ ਦਾ ਅਧਿਕਾਰ ਆ, ਉਹਨੇ ਆਉਣਾ, ਪਰ ਅਸੀਂ ਸਵਾਲ ਕਰਨੇ ਆ, ਅਸੀਂ ਸਵਾਲ ਕਰਨੇ ਆ। ਆਪਣੀ ਆਵਾਜ਼।
ਉਹਦਾ ਵਿਰੋਧ ਕਰਨ ਲਈ ਸੰਯੁਕਤ ਮੋਰਚੇ ਵੱਲੋਂ ਅੱਜ ਫਿਲੌਰ ਦੇ ਵਿੱਚ ਇਕੱਠੇ ਹੋਏ ਆ।
ਮੈਂ ਕਹਿੰਦਾ ਫੋਟੋ ਖਿੱਚਣ ਲੱਗੀ ਮੇਰੇ ਕੋਲ ਕਰਕੇ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੇ ਕਾਲੇ ਕਾਨੂੰਨ ਲਿਆਉਣ ਵਾਲੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਜਿਤਾਇਆ, ਜਦ ਕਿ ਸੰਤੋਖ ਸਿੰਘ ਚੌਧਰੀ ਮੌਤ ਤੋਂ ਬਾਅਦ ਉਹਦੀ ਪਤਨੀ ਨੂੰ ਟਿਕਟ ਮਿਲੀ ਸੀ, ਲੋਕਾਂ ਨੇ ਉਹਦੇ ਨਾਲ ਹਮਦਰਦੀ ਦੀ ਵੋਟ ਤੱਕ ਨਹੀਂ ਪਾਈ, ਕਿਉਂਕਿ ਸੋਚਿਆ ਕਿ ਪੰਜਾਬ ਦੇ ਵਿੱਚ ਇਹਦੀ ਸਰਕਾਰ ਆ ਤੇ ਦਿੱਲੀ ਵਿੱਚ ਜਾ ਕੇ ਪੰਜਾਬ ਦੇ ਹੱਕ 'ਚ ਹਾਂ ਦਾ ਨਾਰਾ ਮਾਰੂਗਾ। ਪਰ ਇਹਨੇ ਆਪਣੇ ਵੋਟਰਾਂ ਨਾਲ ਧੋਖਾ ਕੀਤਾ, ਸਿਰੇ ਨਹੀਂ ਚਾੜ੍ਹ ਸਕਿਆ ਆਪਣੀ ਐਮਪੀ ਆਪਣਾ ਘਰ ਵਿੱਚੇ ਛੱਡ ਕੇ ਇਹ ਬੀਜੇਪੀ 'ਚ ਸ਼ਾਮਲ ਹੋ ਗਿਆ। ਕੀ ਲੋਕ ਇਹ ਇੰਨੇ ਮੂਰਖ ਬਣ ਗਏ, ਇਹਨਾਂ ਦੀ ਖਾਤਰ ਗਲੀਆਂ ਲੜ ਵਿੱਚ ਲੜਨਗੇ, ਗਲੀਆਂ ਮੁਹੱਲਿਆਂ ਕਿਤੇ ਦੁਸ਼ਮਣੀਆਂ ਪਾਉਣਗੇ? ਇੱਧਰ ਦੇ ਲੋਕਾਂ ਨੂੰ ਵੋਟਾਂ ਬਿਲਕੁਲ ਨਹੀਂ ਪਾਉਣੀਆਂ। ਅਸੀਂ ਲੋਕਾਂ ਨੂੰ ਇਸ ਗੱਲ ਤੋਂ ਸੁਚੇਤ ਕਰਨ ਆਏ ਆ ਤਾਂ ਕਿ ਲੋਕਾਂ ਦੇ ਵੋਟਰਾਂ ਨਾਲ ਧੋਖਾ ਨਾ ਹੋਵੇ। ਲੋਕ ਬੜੇ ਭੋਲੇ ਆ ਸਾਡੇ ਦੇਸ਼ ਦੇ, ਦਿਲ ਤੋਂ ਕੰਮ ਲੈਂਦੇ ਆ, ਇਹਨਾਂ ਦੇ ਗੱਲਾਂ ਜਾ ਕੇ ਵੋਟਾਂ ਪਾਉਂਦੇ ਆ। ਅੱਜ ਅਸੀਂ ਇਹਦਾ ਵਿਰੋਧ ਕਰਨ ਆਏ, ਜਿਹੜਾ ਦਲ ਬਦਲੂ ਲੀਡਰ, ਅਸੀਂ ਸਾਰੇ ਦਾ ਵਿਰੋਧ ਕਰਨ ਆਏ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਲੀਡਰ ਨਹੀਂ ਰਿਹਾ ਜਿਹਨੇ ਦਲ ਬਦਲੀ ਨਹੀਂ ਕੀਤੀ ਹੈਗੀ। ਤੇ ਇਹਦੇ ਸੰਬੰਧ ਵਿੱਚ ਸਾਡੇ ਖਹਿਰਾ ਸਾਹਿਬ ਸਾਡੇ ਲੱਖੋਵਾਲ ਦੇ ਹੈਗੇ ਪਹੁੰਚੇ ਜਥੇਬੰਦੀ, ਉਹ ਤੁਹਾਡੇ ਤੋਂ ਗੱਲਾਂ ਕਰਨਗੇ।
ਜਿਹੜਾ ਇਹ ਹੁਣ ਇਸ ਹ- ਹਲਕੇ ਤੋਂ, ਜਲੰਧਰ ਤੋਂ ਲੋਕ ਸਭਾ ਦੀ ਸੀਟ ਦੇ ਲਈ ਰਿੰਕੂ ਜੀ ਖੜੇ ਆ, ਇਹਨਾਂ ਨੂੰ ਅਸੀਂ ਇੱਕ ਗੱਲ ਪੁੱਛਣੀ ਚਾਹੁੰਦੇ ਆ। ਇੱਕ ਸਾਲ ਤੋਂ ਥੋੜਾ ਸਮਾਂ ਹੀ ਉੱਪਰ ਹੋਇਆ, ਜਦੋਂ ਸਾਡੇ ਹਲਕੇ ਦੇ ਵਿੱਚ ਇਹਨਾਂ ਦੇ ਭੇਜੇ ਹੋਏ ਐਮਐਲਏ ਘਨੌਰ ਸਾਹਿਬ ਆਣ ਕੇ ਸਾਡੇ ਨਾਲ ਚਾਹ ਪਾਣੀ ਪੀ ਕੇ ਸਾਡੇ ਤੋਂ ਵੋਟਾਂ ਲਈ ਹਮਦਰਦੀ ਲੈਣ ਆਏ ਸੀ। ਅਸੀਂ ਇਹਨਾਂ ਦੀ ਡਟ ਕੇ ਮਦਦ ਕੀਤੀ ਸੀ। ਦੋ ਵਾਰੀ ਦਲ ਬਦਲ ਕੇ ਕੀ ਇਹ ਲੋਕਾਂ ਨੂੰ ਭਰੋਸਾ ਦੇ ਸਕਦੇ ਆ ਕਿ ਇਸ ਹਲਕੇ ਦੀ ਇਹ ਨੁਮਾਇੰਦਗੀ ਸੱਚ ਨਾਲ ਕਰਨਗੇ? ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ, ਉਹਦੇ ਉੱਪਰ ਅਸੀਂ ਸਮੁੱਚੇ ਹਲਕੇ ਨੂੰ ਅਪੀਲ ਕਰਦੇ ਆ ਕਿ ਭਾਜਪਾ ਕਿਸਾਨਾਂ, ਮਜ਼ਦੂਰਾਂ ਦੀ, ਵਪਾਰੀਆਂ ਦੀ ਕਾਤਲ ਸਰਕਾਰ ਨੂੰ ਵੋਟ ਨਾ ਪਾਈ ਜਾਵੇ। ਮੋਦੀ ਦੇ ਜਿੰਨੇ ਵੀ ਮੀਡੀਆ ਤੇ ਪ੍ਰਚਾਰ ਆ, ਸਾਰੇ ਪ੍ਰਚਾਰ ਝੂਠੇ ਆ। ਇਹ ਮੀਡੀਆ ਨੂੰ ਖਰੀਦ ਕੇ ਝੂਠ ਦੇ ਪ੍ਰਚਾਰ ਕਰ ਕਰਕੇ ਇਹ ਲੋਕਾਂ ਨੂੰ ਭਰਮਾ ਰਹੇ ਆ। ਅਸੀਂ ਅਪੀਲ ਕਰਦੇ ਆ ਲੋਕਾਂ ਨੂੰ, ਵੋਟਰਾਂ ਨੂੰ, ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ। ਇਹ ਜਿਹੜੇ ਫਾਸ਼ੀਵਾਦ ਲੋਕ ਆ, ਇਹ ਦੇਸ਼ ਦੀ ਸੰਪਤੀ ਪੂਰਨ ਤੌਰ ਤੇ ਦੋ ਚਾਰ ਪਰਿਵਾਰਾਂ ਨੂੰ ਵੇਚ ਰਹੇ ਆ। ਦੋ ਚਾਰ ਪਰਿਵਾਰਾਂ ਨੂੰ ਦੇਸ਼ ਦੀ ਸੰਪਤੀ ਵੇਚ ਦਿੱਤੀ ਆ। ਇਹ ਜਿਹੜੇ ਲੋਕ ਆ, ਮੋਦੀ, ਸ਼ਾਹ, ਇਹਨਾਂ ਦੇ ਨਾਲ ਜਿਹੜੇ ਹੋਰ ਆ, ਇਹਨਾਂ ਸਾਰਿਆਂ ਦਾ ਪੂਰਨ ਤੌਰ ਤੇ ਇਹਨਾਂ ਦੀ ਪਾਰਟੀ ਦਾ ਬਾਈਕਾਟ ਕੀਤਾ ਜਾਵੇ।